ਲੋਕ ਏਕਤਾ ਜਿੰਦਾਬਾਦ ਲੋਕ ਏਕਤਾ ਜਿੰਦਾਬਾਦ ਪਾਸੇ ਕਰੋ ਇਹਨਾਂ ਨੂੰ।
ਜਿੰਦਾਬਾਦ। ਜਿੰਦਾਬਾਦ।
ਨਹੀਂ ਨਹੀਂ ਪਰਾਂ ਹੁੰਦੇ ਜੀ ਉਹ ਝੰਡੇ ਲਿਆਓ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆ ਦੇਖੋ ਵੀਡੀਓ ਬਣਾਈ ਚੱਲ। ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ ਦੇਖੋ ਦੇਖੋ ਕਿਵੇਂ ਸੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ ਪੈ ਜਾਓ। ਜਿੰਦਾਬਾਦ। ਲੋਕ ਏਕਤਾ ਪੈ ਜਾਓ।
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲੋ ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ। ਓਏ ਉਹਨੂੰ ਕਰਦੇ ਵਿਚਾਰ ਨੂੰ ਕਹਦੇ ਆ ਜਾਊਗਾ ਯਾਰ।
ਬੰਦਾ ਰਸਤਾ ਆਪਣਾ। ਲੋਕ ਏਕਤਾ ਜਿੰਦਾਬਾਦ ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ। ਪਾਸੇ
ਕਰੋ ਇਹਨਾਂ ਨੂੰ। ਨਹੀਂ ਨਹੀਂ ਪਰਾਂ ਹੁੰਦੇ ਜੀ ਉਹ ਝੰਡੇ ਲਿਆਓ।
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲੋ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆ ਦੇਖੋ ਵੀਡੀਓ ਬਣਾਈ ਚੱਲ। ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ ਦੇਖੋ ਦੇਖੋ ਕਿਵੇਂ ਸੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ ਪੈ ਜਾਓ। ਜਿੰਦਾਬਾਦ। ਲੋਕ ਏਕਤਾ ਪੈ ਜਾਓ।
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲੋ ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ। ਪਾਸੇ
ਕਰੋ ਇਹਨਾਂ ਨੂੰ। ਨਹੀਂ ਨਹੀਂ ਪਰਾਂ ਹੁੰਦੇ ਜੀ ਉਹ ਝੰਡੇ ਲਿਆਓ।
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆ ਦੇਖੋ ਵੀਡੀਓ ਬਣਾਈ ਚੱਲ। ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ ਦੇਖੋ ਦੇਖੋ ਕਿਵੇਂ ਸੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ ਪੈ ਜਾਓ। ਜਿੰਦਾਬਾਦ। ਲੋਕ ਏਕਤਾ ਪੈ ਜਾਓ।
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲੋ ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ। ਓਏ ਉਹਨੂੰ ਕਰਦੇ ਵਿਚਾਰ ਨੂੰ ਕਹਦੇ ਆ ਜਾਊਗਾ ਯਾਰ।
ਬੰਦਾ ਰਸਤਾ ਆਪਣਾ। ਲੋਕ ਏਕਤਾ ਜਿੰਦਾਬਾਦ ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ। ਪਾਸੇ
ਕਰੋ ਇਹਨਾਂ ਨੂੰ। ਨਹੀਂ ਨਹੀਂ ਪਰਾਂ ਹੁੰਦੇ ਜੀ ਉਹ ਝੰਡੇ ਲਿਆਓ।
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ ਜਿੰਦਾਬਾਦ। ਪਾਸੇ ਕਰ ਲਓ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆ ਦੇਖੋ ਵੀਡੀਓ ਬਣਾਈ ਚੱਲ। ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ ਦੇਖੋ ਦੇਖੋ ਕਿਵੇਂ ਸੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ। ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ ਪੈ ਜਾਓ। ਜਿੰਦਾਬਾਦ। ਲੋਕ ਏਕਤਾ ਪੈ ਜਾਓ।
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲਓ। ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ ਲੋਕ ਏਕਤਾ ਜਿੰਦਾਬਾਦ ਪਾਸੇ ਕਰੋ ਇਹਨਾਂ ਨੂੰ।
ਜਿੰਦਾਬਾਦ। ਜਿੰਦਾਬਾਦ।
ਨਹੀਂ ਨਹੀਂ ਪਰਾਂ ਹੁੰਦਾ ਜੀ। ਉਹ ਝੰਡੇ ਲਿਆਓ।
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲਓ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆ ਦੇਖੋ ਵੀਡੀਓ ਬਣਾਈ ਚੱਲ। ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ ਦੇਖੋ ਦੇਖੋ ਕਿਵੇਂ ਸੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ ਪੈ ਜਾਓ। ਜਿੰਦਾਬਾਦ। ਲੋਕ ਏਕਤਾ ਪੈ ਜਾਓ।
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲਓ। ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ। ਓਏ ਉਹਨੂੰ ਕਰਦੇ ਅਵਤਾਰ ਨੂੰ ਕਹਦੇ ਆ ਜਾਊਗਾ ਯਾਰ।
ਬੰਦਾ ਰਸਤਾ ਆਪਣਾ। ਲੋਕ ਏਕਤਾ ਜਿੰਦਾਬਾਦ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ ਪਾਸੇ ਕਰੋ ਇਹਨਾਂ ਨੂੰ। ਨਹੀਂ ਨਹੀਂ ਪਰਾਂ ਹੁੰਦਾ ਜੀ। ਉਹ ਝੰਡੇ ਲਿਆਓ।
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲਓ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆ ਦੇਖੋ ਵੀਡੀਓ ਬਣਾਈ ਚੱਲ। ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ ਦੇਖੋ ਦੇਖੋ ਕਿਵੇਂ ਸੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ ਪੈ ਜਾਓ। ਜਿੰਦਾਬਾਦ। ਲੋਕ ਏਕਤਾ ਪੈ ਜਾਓ।
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲਓ। ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ ਲੋਕ ਏਕਤਾ ਜਿੰਦਾਬਾਦ ਪਾਸੇ ਕਰੋ ਇਹਨਾਂ ਨੂੰ।
ਜਿੰਦਾਬਾਦ। ਜਿੰਦਾਬਾਦ।
ਨਹੀਂ ਨਹੀਂ ਪਰਾਂ ਹੁੰਦਾ ਜੀ। ਉਹ ਝੰਡੇ ਲਿਆਓ।
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲਓ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆ ਦੇਖੋ ਵੀਡੀਓ ਬਣਾਈ ਚੱਲ। ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ ਦੇਖੋ ਦੇਖੋ ਕਿਵੇਂ ਸੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ ਪੈ ਜਾਓ। ਜਿੰਦਾਬਾਦ। ਲੋਕ ਏਕਤਾ ਪੈ ਜਾਓ।
ਜਿੰਦਾਬਾਦ ਜਿੰਦਾਬਾਦ।
ਪਾਸੇ ਕਰ ਲਓ। ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ। ਓਏ ਉਹਨੂੰ ਕਰਦੇ ਅਵਤਾਰ ਨੂੰ ਕਹਦੇ ਆ ਜਾਊਗਾ ਯਾਰ।
ਬੰਦਾ ਰਸਤਾ ਆਪਣਾ। ਲੋਕ ਏਕਤਾ ਜਿੰਦਾਬਾਦ ਲੋਕ ਏਕਤਾ ਜਿੰਦਾਬਾਦ ਨਹੀਂ DSP ਸਾਹਿਬ ਨਹੀਂ ਨਹੀਂ ਪਰਾਂ ਹੁੰਦਾ ਜੀ ਉਹ ਝੰਡੇ ਲਿਆਓ
ਜਿੰਦਾਬਾਦ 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 ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ। ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ
ਆ ਦੇਖੋ ਵੀਡੀਓ ਬਣਾਈ ਚੱਲ।
ਵੀਡੀਓ ਬਣਾ ਓਏ।
ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ ਦੇਖੋ ਦੇਖੋ ਕਿਵੇਂ ਸੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ ਲੋਕ ਏਕਤਾ ਜਿੰਦਾਬਾਦ ਪੈ ਜਾਓ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਪੈ ਜਾਓ।
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।